ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 22 ਕੁੰਡੇ ਪਾਏ ਆ ਜੀ। 20 ਕੁੰਡੇ ਆਪਣੇ ਡਿਜਾਇਨ ਦੇ ਤੇ ਇੱਕ ਕੁੰਡਾ ਆਪਣਾ ਸਾਈਡ ਦਾ। ਤੇ ਚਲੋ ਜੀ, ਬਣਾਉਂਦੇ ਆ ਡਿਜਾਇਨ। ਡਿਜਾਇਨ ਬਹੁਤ ਸੋਹਣਾ ਜੀ। ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਜੀ ਤੇ ਬਹੁਤ ਜਲਦੀ ਬਣਦਾ ਤੇ ਵਧੀਆ ਲੱਗਦਾ ਸਭ ਨੂੰ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਲਓ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਬਣਾਇਆ, 2, 3, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ ਇੱਥੇ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ 7 ਕੁੰਡੇ ਆਪਾਂ ਸਿੱਧੇ ਬਣਾਵਾਂਗੇ। 1, 2, 3, 4, 5, 6, 7। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਧਰ ਆਪਾਂ ਨੂੰ 4 ਕੁੰਡੇ ਹੀ ਚਾਹੀਦੇ ਆ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਉਲਟੀ ਸਿਲਾਈ ਹੈ ਜੀ। ਇੱਕ ਕੁੰਡਾ ਤਾਰਿਆ ਆਪਾਂ, ਤਿੰਨ ਕੁੰਡੇ ਉਲਟੇ ਬਣਾ ਲਏ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। 7 ਕੁੰਡੇ ਉਲਟੇ ਬਣਾ ਲਵਾਂਗੇ। ਫਿਰ ਆਪਣੇ ਸਿੱਧੇ ਕੁੰਡੇ ਆ ਗਏ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਵਾਂਗੇ। ਲਾਸਟ ਦੇ 4 ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਇੱਕ ਕੁੰਡਾ ਤਾਰਿਆ ਆਪਾਂ, ਦੋ ਕੁੰਡੇ ਸਿੱਧੇ ਬਣਾ ਲਏ। ਇੱਥੇ ਆਪਾਂ ਵਲ ਪਾ ਕੇ ਆਹ ਵਾਲਾ ਕੁੰਡਾ ਜਿਹੜਾ ਇਹਦੇ ਨਾਲ ਆਪਾਂ ਇੱਕ ਉਲਟਾ ਕੁੰਡਾ ਲੈ ਲਿਆ ਆਹ, ਤੇ ਦੋਵਾਂ ਦਾ ਇੱਕ ਕਰ ਦਾਂਗੇ। ਇੱਧਰੋਂ ਦੇਖੋ ਜੀ, ਆਪਾਂ ਇੱਕ ਦੋ ਕੁੰਡੇ ਰਹਿ ਗਏ ਆਪਣੇ ਕੋਲੇ ਉਲਟੇ। ਹੁਣ ਇੱਧਰੋਂ ਆਪਾਂ ਇੱਕ ਕੁੰਡਾ, ਸੱਤ ਕੁੰਡੇ ਜਿਹੜੇ ਇਹਨਾਂ 'ਚ ਆਪਾਂ ਇੱਕ ਲੈ ਲਵਾਂਗੇ, ਇਹਨੂੰ ਉਲਟਾ ਬਣਾ ਦੇਵਾਂਗੇ। ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਲਵਾਂਗੇ, ਧਾਗਾ ਪਿੱਛੇ ਕਰਾਂਗੇ। ਇੱਥੇ ਹੁਣ ਆਪਣੇ ਕੋਲੇ ਇੱਕ ਕੁੰਡਾ ਉਲਟਾ ਹੈ, ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਕੁੰਡੇ ਸਿੱਧੇ ਬਣਾ ਦਾਂਗੇ। ਉਲਟੀ ਸਿਲਾਈ ਆਪਣੀ ਜਿਵੇਂ ਦੇ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਹੀ ਬਣਾਉਣੀ ਹੈ ਜੀ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਉਲਟੀ ਸਿਲਾਈ ਦੇਖੋ ਜੀ, ਆਪਾਂ ਨੂੰ ਇੱਧਰ ਨਾਲ ਇੱਕ ਇੱਕ ਕੁੰਡਾ ਚਾਹੀਦਾ ਸੀ, ਆਪਾਂ ਇੱਕ ਕੁੰਡਾ ਇੱਥੇ ਘਟਾਤਾ, ਆਪਣੇ ਕੋਲੇ ਇੱਕ ਇੱਕ ਕੁੰਡਾ ਵੱਧ ਸੀਗਾ, ਇੱਕ ਕੁੰਡਾ ਆਪਾਂ ਇੱਧਰ ਵਧਾਤਾ, ਸੌਰੀ ਘਟਾਤਾ। ਇਹ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਹੁਣ ਆਪਾਂ ਇੱਥੇ ਵਲ ਪਾਵਾਂਗੇ ਤੇ ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਆਹ ਕੁੰਡਾ ਜਿਹੜਾ ਇਹਨੂੰ ਆਪਾਂ ਹੁਣ ਅਗਲਾ ਕੁੰਡਾ ਆਹ ਨਾਲ ਉਲਟਾ ਲੈ ਕੇ ਦੋਵਾਂ ਦਾ ਇੱਕ ਫਿਰ ਤੋਂ ਕਰ ਦਿਆਂਗੇ। ਤਿੰਨ ਕੁੰਡੇ ਆਪਾਂ ਇੱਥੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਹੁਣ ਸਿੱਧੇ ਬਣਨਗੇ, ਤਿੰਨ ਕੁੰਡੇ ਉਲਟੇ। ਹੁਣ ਇੱਧਰ ਦੇਖੋ, ਫੇਰ ਆਪਾਂ ਆਹ ਇੱਕ ਕੁੰਡਾ ਉਲਟਾ ਲਵਾਂਗੇ, ਇੱਕ ਆਹ ਵਾਲਾ, ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ। ਆਪਾਂ ਘਟਾਇਆ ਤਾਂ ਹੈ ਜੀ ਕਿਉਂਕਿ ਆਪਾਂ ਨੂੰ ਇੱਥੇ ਇਸ ਕੁੰਡੇ ਦੀ ਲੋੜ ਨਹੀਂ ਹੈਗੀ, ਫਿਰ ਜਦੋਂ ਆਪਾਂ ਅੱਗੇ ਡਿਜ਼ਾਈਨ ਬਣਾਉਂਦੇ ਹਾਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਮੁਸ਼ਕਲ ਆ ਜਾਂਦੀ ਹੈ, ਤਾਂ ਕਰਕੇ ਆਪਾਂ ਇਹ ਘਟਾਤਾ। ਤੇ ਲਓ ਜੀ, ਆਪਾਂ ਇੱਥੇ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾ ਲਿਆ, ਲਾਸਟ ਵਾਲਾ ਵੀ ਸਿੱਧਾ ਬਣਾ ਲਿਆ। ਉਲਟੀ ਸਿਲਾਈ ਬਣਾਉਂਦੇ ਆਪਾਂ। ਤੇ ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ, ਫਿਰ ਆਪਣੇ ਵੱਲ ਧਾਗਾ ਕਰਾਂਗੇ, ਇੱਕ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਫਿਰ ਆਹ ਵਾਲਾ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ ਤੇ ਅਗਲਾ ਇੱਕ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ।
ਤਿੰਨ ਕੁੰਡੇ ਆਪਾਂ ਇੱਥੇ ਉਲਟੇ ਬਣਾਵਾਂਗੇ। ਤਿੰਨ ਕੁੰਡੇ ਰਹਿ ਗਏ ਆਪਣੇ ਕੋਲ ਸਿੱਧੇ। ਇੱਕ ਆਪਾਂ ਇੱਧਰ ਲੈ ਲਿਆ, ਇੱਕ ਕੁੰਡਾ ਹੁਣ ਆਪਣੇ ਕੋਲ ਇੱਥੇ ਸਿੱਧਾ ਬਣੂਗਾ। ਅਗਲਾ ਕੁੰਡਾ ਨਾਲ ਲੈ ਕੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਵਾਂਗੇ। ਫਿਰ ਤੋਂ ਦੋਵਾਂ ਦਾ ਇੱਕ ਕਰਾਂਗੇ, ਇੱਕ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਜਿਹੜਾ ਆਪਾਂ ਕੁੰਡੇ ਘਟਾਏ ਆ ਉਹ ਆਪਾਂ ਇੱਥੇ ਵਧਾ ਲੈਣੇ ਆ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਦੇਖੋ ਜੀ, ਆਪਣਾ ਇਸ ਤਰ੍ਹਾਂ ਦਾ ਬਣ ਗਿਆ ਕੁਛ ਡਿਜ਼ਾਈਨ ਇਹ। ਤੇ ਹੁਣ ਦੇਖੋ ਜੀ ਆਪਾਂ ਕੀ ਕਰਾਂਗੇ, ਹੁਣ ਇੱਥੇ ਬਣਾਵਾਂਗੇ ਆਪਾਂ ਜੀ ਇੱਕ ਕੁੰਡਾ ਤਾਰਿਆ, 1, 2, 3, 4 ਕੁੰਡੇ ਆਪਾਂ ਇੱਥੇ ਸਿੱਧੇ ਬਣਾ ਲਵਾਂਗੇ। ਇੱਥੇ ਹੁਣ ਆਪਾਂ ਕੁੰਡਾ ਨਹੀਂ ਵਧਾਉਣਾ ਜੀ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ, 1, 2, 3 ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਜਿਹੜਾ ਆਪਣੇ ਕੋਲੇ ਆਹ ਵਾਲਾ ਕੁੰਡਾ, ਇਹਦੇ ਨਾਲ ਆਪਾਂ ਇੱਕ ਕੁੰਡਾ ਇੱਧਰੋਂ ਲਵਾਂਗੇ, ਇਹਨੂੰ ਵੀ ਸਿੱਧਾ ਬਣਾ ਲਵਾਂਗੇ। ਫਿਰ ਇੱਕ ਕੁੰਡਾ ਇੱਧਰੋਂ ਉਲਟਾ ਲਵਾਂਗੇ, ਇਹਨੂੰ ਵੀ ਸਿੱਧਾ ਬਣਾ ਲਵਾਂਗੇ। ਤਿੰਨ ਕੁੰਡੇ ਸਿੱਧੇ, ਫਿਰ ਤੋਂ ਤਿੰਨ ਕੁੰਡੇ ਉਲਟੇ, 1, 2, ਇੱਕ ਕੁੰਡਾ ਫਿਰ ਆਪਾਂ ਇੱਧਰੋਂ ਲੈ ਲਵਾਂਗੇ ਆਹ ਸਿੱਧਾ ਜਿਹੜਾ, ਇਹਨੂੰ ਵੀ ਆਪਾਂ ਉਲਟਾ ਬਣਾ ਲਵਾਂਗੇ। ਪੰਜ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ ਜੀ। ਉਲਟੀ ਸਿਲਾਈ ਆਪਣੇ ਕੋਲ ਜਿਵੇਂ ਦੇ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਫਿਰ ਤੋਂ ਸਿੱਧੇ ਪਾਸੇ ਆ ਗਏ। ਇੱਥੇ ਬਣਾਵਾਂਗੇ ਜੀ ਆਪਾਂ ਹੁਣ ਇੱਕ ਕੁੰਡਾ ਤਾਰ ਕੇ ਤਿੰਨ ਕੁੰਡੇ ਸਿੱਧੇ। ਹੁਣ ਆਪਾਂ ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜੇ ਆਪਾਂ ਉਲਟੇ ਤਿੰਨ ਕੁੰਡੇ ਰੱਖੇ ਆਪਣੇ ਤਿੰਨ ਹੀ ਰਹਿਣਗੇ ਜੀ। ਆ ਦੇਖੋ, ਇੱਥੋਂ ਚੱਲੇ ਤਿੰਨ ਤਿੰਨ, ਤੇ ਹੁਣ ਇੱਧਰ ਨੂੰ ਜਾਣਗੇ। ਤੇ ਹੁਣ ਦੇਖੋ ਜੀ, ਆਪਾਂ ਆਹ ਵਾਲੇ ਜਿਹੜੇ ਦੋ ਕੁੰਡੇ ਆ ਦੋਵਾਂ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਉਲਟੇ। ਹੁਣ ਆਪਾਂ ਇੱਧਰੋਂ ਇੱਕ ਆਹ ਵਾਲਾ ਕੁੰਡਾ ਲਵਾਂਗੇ, ਇਹਨੂੰ ਉਲਟਾ ਬਣਾ ਲਵਾਂਗੇ, ਚਾਰ ਕੁੰਡੇ ਸਿੱਧੇ ਬਣਾ ਲਾਂਗੇ।
ਸਿੱਧੀ ਸਾਈਡ ਆ ਗਏ ਜੀ। ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਤਿੰਨ ਕੁੰਡੇ ਉਲਟੇ, ਫਿਰ ਤੋਂ ਦੋਵਾਂ ਦਾ ਇੱਕ, ਇੱਕ ਕੁੰਡਾ ਆਪਾਂ ਸਿੱਧਾ ਲੈਣਾ, ਇੱਕ ਉਲਟਾ। ਅਗਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਕੇ ਵਲ ਪਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਇੱਕ ਕੁੰਡਾ ਆਪਾਂ ਨਾਲ ਉਲਟਾ ਲੈ ਲੈਣਾ, ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਲਾਸਟ ਵਾਲੇ ਆਪਾਂ ਸਿੱਧੇ ਬਣਾ ਲੈਂਦੇ। ਲਓ ਜੀ, ਆਪਾਂ ਦੋ ਸਲਾਈਆਂ ਵਿੱਚ ਦੀ ਬਣਾ ਲਈਆਂ ਸੀ ਹੋਰ। ਆਹ ਦੇਖੋ ਜੀ, ਆਪਾਂ ਬਸ ਆਹ ਗਲੀਆਂ ਦਾ ਧਿਆਨ ਰੱਖਣਾ ਕਿ ਆਪਾਂ ਤਿੰਨ ਗਲੀਆਂ ਬਣਾਉਣੀਆਂ ਵਾਲੀਆਂ, ਤਾਂ ਆਪਣੀ ਇਹ ਪੱਤੀ ਪੂਰੀ ਹੋ ਜੂਗੀ। ਹੁਣ ਆਪਾਂ ਇੱਕ ਸਿਲਾਈ ਸਿੱਧੀ ਬਣਾ ਲਈ ਸੀਗੀ, ਉਹਨੇ ਆਪਾਂ ਵੀਡੀਓ ਨਹੀਂ ਦਿਖਾਈ ਸੀ, ਤੇ ਹੁਣ ਆਪਾਂ ਇੱਕ ਸਿਲਾਈ ਉਲਟੀ ਬਣਾ ਕੇ ਤੇ ਸਿੱਧੇ ਪਾਸੇ ਆ ਗਏ ਹਾਂ। ਇੱਧਰ ਦੇਖੋ ਜੀ, ਆਪਣੇ ਕੋਲੇ ਆਹ ਦੋ ਕੁੰਡੇ ਰਹਿ ਗਏ ਸੀਗੇ ਐਂਡ ਤੇ, ਬਾਕੀ ਆ ਤਿੰਨ ਕੁੰਡੇ ਸਿੱਧੇ ਹੋ ਗਏ ਸੀ। ਹੁਣ ਆਪਾਂ ਤਿੰਨ ਕੁੰਡੇ ਆਹ ਤਾਰ ਕੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਤਿੰਨ ਕੁੰਡੇ ਆਪਾਂ ਇੱਥੇ ਉਲਟੇ ਬਣਾਵਾਂਗੇ। ਦੋ ਤਾਂ ਆਪਣੇ ਕੋਲੇ ਹੈਗੇ ਆ, ਇੱਕ ਆਪਾਂ ਆਹ ਵਾਲਾ ਕੁੰਡਾ ਲਵਾਂਗੇ, ਆਪਣੇ ਪੱਤੀ ਜਿਹੜੀ ਸਿੱਧੀ ਬਣਾਈ ਸੀ ਉਲਟਾ ਬਣਾ ਲਿਆ, ਬਾਕੀ ਦੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। 6 ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਦੋ ਕੁੰਡੇ ਇੱਧਰੋਂ ਬਣਾ ਲਵਾਂਗੇ। ਆਹ ਵਾਲੇ ਕੁੰਡਾ ਨਾਲ ਲੈ ਕੇ ਹੁਣ ਆਪਾਂ ਇਹਨੂੰ ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਤੇ ਇਸ ਤਰ੍ਹਾਂ ਕਰਕੇ ਹੁਣ ਆਪਣੀ ਆਹ ਪੱਤੀ ਦੇਖੋ ਜੀ, ਆਹ ਤਾਂ ਅੱਧੀ ਬਣੀ ਆ, ਆਹ ਵੀ ਇੱਧਰ ਅੱਧੀ ਬਣੀ ਆ, ਆਹ ਪੂਰੀ ਬਣੂਗੀ। ਤੇ ਲਓ ਜੀ, ਦੇਖੋ ਆਪਣੇ ਆਹ ਪੱਤੀ ਪੂਰੀ ਬਣ ਗਈ ਆ। ਇੱਧਰ ਆਪਣੀਆਂ ਸਾਈਡ 'ਤੇ ਅੱਧੀਆਂ ਅੱਧੀਆਂ ਪੱਤੀਆਂ ਬਣੀਆਂ, ਇੱਧਰ ਵੀ ਆਪਣੀ ਫਿਰ ਤੋਂ ਅੱਧੀ ਪੱਤੀ ਤੇ ਆਹ ਵਿਚਾਲੇ ਆਪਣੀ ਫਿਰ ਸਟਾਰਟ ਹੋ ਜੂਗੀ ਪੱਤੀ ਬਣਨੀ। ਇੱਥੇ ਆਪਣਾ ਹੁਣ ਇਹ ਡਿਜ਼ਾਈਨ ਫਿਰ ਤੋਂ ਸਟਾਰਟ ਹੋ ਜੂਗਾ ਵਾਲਾ। ਚਲੋ ਜੀ, ਇਸੇ ਤਰ੍ਹਾਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਜਿਹੜੇ ਆਹ ਵਾਲੇ ਤਿੰਨ ਤਿੰਨ ਕੁੰਡੇ ਆ, ਇਹ ਦੇਖੋ ਜੀ, ਇੱਥੋਂ ਤਾਂ ਇੱਧਰ ਨੂੰ ਆਏ, ਫਿਰ ਇੱਧਰ ਨੂੰ ਗਏ, ਹੁਣ ਇੱਧਰ, ਹੁਣ ਫਿਰ ਇੱਧਰ ਨੂੰ ਹੋ ਜਾਣਗੇ ਜੀ, ਇਹ ਇੱਧਰ ਨੂੰ ਜਾਣਗੇ।
ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਇਹ ਬਹੁਤ ਸੋਹਣਾ ਲੱਗਦਾ ਕੋਟੀ, ਸਵੈਟਰ, ਜੈਕਟ ਦੇ ਕੁਛ ਵੀ ਬਣਾਓ, ਕਿਸੇ ਵੀ ਰੰਗ 'ਚ ਪਾਓ। ਦੇਖੋ ਜੀ, ਗੂੜਾ ਹਰਾ ਰੰਗ ਹੈ ਇਹ, ਤੇ ਤੁਸੀਂ ਕਿਸੇ ਹਰੇਕ ਰੰਗ 'ਚ ਪਾ ਸਕਦੇ ਹੋ ਡਿਜ਼ਾਈਨ, ਫਿੱਕੇ 'ਚ, ਗੂੜੇ 'ਚ, ਤੇ ਬਹੁਤ ਸੋਹਣਾ ਲੱਗਦਾ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਕਰਿਓ ਜੀ ਸਪੋਰਟ। ਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।